YouTube channel ਦੇ ਨਾਲ ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਆਵਾਜ਼ ਪਤਾ ਨਹੀਂ ਆ ਰਹੀ ਹੈ ਕਿ ਨਹੀਂ ਆ ਰਹੀ ਹੋਊਗੀ ਸ਼ਾਇਦ। ਅੱਜ ਮੈਂ ਦੇਖ ਰਿਹਾ ਸਾਂ ਕਿ ਮੌਸਮ ਸਾਡੇ ਪਿੰਡ ਦਾ ਕਾਫੀ ਬਦਲਿਆ ਬਦਲਿਆ, ਸ਼ਾਨਦਾਰ ਮੌਸਮ ਹੋਇਆ ਹੈ, ਬੱਦਲਵਾਈ ਬਣੀ ਹੋਈ ਹੈ। ਬੱਦਲਵਾਈ ਦੇ ਨਾਲ ਨਾਲ ਕਿਣਮਿਣ ਵੀ ਹੋ ਰਹੀ ਹੈ ਤੇ ਨਾਲ ਨਾਲ ਜਿਹੜਾ ਹਵਾ ਤੇਜ਼ ਚੱਲੀ ਜਾਂਦੀ ਹੈ ਕਾਫੀ। ਬੱਦਲ ਬਣਿਆ ਸੀ ਕਾਫੀ, ਪਰ ਹੁਣ ਬੱਦਲ ਲੰਘਦਾ ਜਾ ਰਿਹਾ ਹੈ ਰਾਜਸਥਾਨ ਵੱਲ। ਰਾਜਸਥਾਨ ਨਾਲ ਹੀ ਹੈ ਸਾਡੇ, ਰਾਜਸਥਾਨ ਦਾ ਇਲਾਕਾ। ਮੈਂ ਸਰਬ ਸਾਂਝੀ ਸੰਸਥਾ ਪਾਰਕ ਦੇ ਵਿੱਚ ਇਸ ਟਾਈਮ ਹੈਗਾ। ਸਾਡੇ ਪਿੰਡ ਦੇ ਵਿੱਚ ਮੁੰਡਿਆਂ ਨੇ ਬਹੁਤ ਸੋਹਣਾ ਪਾਰਕ ਬਣਾਇਆ ਹੋਇਆ, ਜਿਹਦੇ ਵਿੱਚ ਮੈਂ ਆਇਆ ਸੀ, ਮੇਰੇ ਘਰ ਦੇ ਸਾਹਮਣੇ ਹੈ। ਤੇ ਜਦੋਂ ਵੀ ਮੌਸਮ ਇਹੋ ਜਿਹਾ ਰੰਗੀਨ ਬਣਦਾ ਹੈ ਤਾਂ ਇੱਥੇ ਆ ਜਾਈਦਾ, ਚੰਗਾ ਲੱਗਦਾ ਆ ਕੇ। ਇੱਧਰੋਂ ਸੂਰਜ ਦੇਵਤਾ ਜੀ ਨਿਕਲ ਆਏ, ਆਪਦੇ ਦਰਸ਼ਨ ਦੇ ਰਹੇ ਹੈ। ਦੇਵਤਾ ਜੀ ਟਿਕੇ ਰਹੋ, ਮਿਹਰਬਾਨੀ ਹੋਊਗੀ ਤੁਹਾਡੀ। ਬੱਦਲ ਆਇਆ ਸੀ ਪਰ ਨਾ ਆਇਆ ਵਰਗਾ, ਟੱਪ ਗਿਆ ਅਗਾਂਹ ਨੂੰ। ਮੌਸਮ ਠੰਡਾ ਜ਼ਰੂਰ ਕਰ ਗਿਆ, ਇੰਨੀ ਗੱਲ ਜ਼ਰੂਰ ਹੈ। ਮੌਸਮ ਦੇ ਨਜ਼ਾਰੇ ਜ਼ਰੂਰ ਬਦਲੇ ਹੈ, ਨਜ਼ਰੀਆ ਵੀ ਬਦਲਿਆ ਬੱਦਲ ਦਾ, ਮੌਸਮ ਦਾ। ਕਿਸ ਤਰ੍ਹਾਂ ਜਿਹੜੀ ਪਹਿਲਾਂ ਇੰਨੀ ਗਰਮੀ ਸੀ ਤੇ ਹੁਣ ਅੱਜ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਬਹੁਤ ਦਿਨਾਂ ਬਾਅਦ ਇੰਨੀ ਠੰਡੀ ਹਵਾ ਚੱਲੀ ਹੈ, ਨਹੀਂ ਤਾਂ ਇੰਨਾ ਜ਼ਿਆਦਾ ਗੁੰਮ ਸੀ ਜਿਹੜਾ ਇਹ ਰੱਬ ਦਾ ਨਾਂ ਝੱਲਿਆ ਨਹੀਂ ਜਾਂਦਾ ਸੀ। ਸੋਹਣੇ ਚਿੱਟੇ ਫੁੱਲ ਸ਼ਾਨਦਾਰ ਦੇਖ ਰਹੇ ਹੋ ਤੁਸੀਂ, ਜਿਨ੍ਹਾਂ ਦਾ ਨਜ਼ਾਰਾ ਹੀ ਵੱਖਰਾ ਹੈ। ਕਿਣਮਿਣ ਕਣੀ ਹਜੇ ਵੀ ਹੋਈ ਜਾਂਦੀ ਹੈ, ਤੁਹਾਨੂੰ ਦਿਸਦੀ ਹੋਣੀ ਹੈ ਜ਼ਰੂਰ। ਕਣੀਆਂ ਬਰੀਕ ਬਰੀਕ ਡਿੱਗੀ ਜਾਂਦੀਆਂ, ਪਰ ਕੋਈ ਕਹਿ ਸਕਦੇ ਹਾਂ ਭਰਵਾਂ ਮੀਂਹ ਨਹੀਂ ਹੈਗਾ, ਐਵੇਂ ਕਿਣ ਮਿਣ ਹੀ ਹੈ, ਮੀਂਹ ਨਹੀਂ ਹੈਗਾ। ਬਰੀਕ ਬਰੀਕ ਕਣੀਆਂ ਡਿੱਗੀ ਜਾਂਦੀਆਂ, ਜਿਹੜੀਆਂ ਨਾਲ ਦੀ ਨਾਲ ਧਰਤੀ ਦੇ ਵਿੱਚ ਸਮਾ ਜਾਂਦੀਆਂ। ਪਾਰਕ ਦੇ ਵਿੱਚ ਬਹੁਤ ਤਰ੍ਹਾਂ ਦੇ ਦਰਖਤ ਲੱਗੇ ਹੈ, ਸ਼ੋਦਾਰ, ਸੋਹਣੇ ਲੱਗਦੇ ਆ ਅੱਖਾਂ ਨੂੰ, ਆਨੰਦਮਈ ਲੱਗਦੇ ਆ। ਤੇ ਇਸ ਤਰ੍ਹਾਂ ਪਾਰਕ ਦੇ ਵਿੱਚ ਬਹੁਤ ਸਾਰੇ ਕਸਰਤ ਕਰਨ ਦੇ ਲਈ ਵੀ ਸੰਦ ਲੱਗੇ ਹੋਏ ਹੈ, ਜਿਹਦੇ ਉੱਤੇ ਸੁਬਾਹ ਬਜ਼ੁਰਗ ਬੀਬੀਆਂ ਵੀ ਆਪਦੀ ਕਸਰਤ ਵਗੈਰਾ ਕਰਦੀਆਂ, ਜਿਨ੍ਹਾਂ ਨੂੰ ਡਾਕਟਰਾਂ ਨੇ ਸਲਾਹ ਦਿੱਤੀ ਹੈ, ਤੇ ਹੋਰ ਬੱਚੇ ਵੀ ਆ ਕੇ ਸੁਬਾਹ ਸ਼ਾਮ ਇੱਥੇ ਰੌਣਕ ਮੇਲਾ ਵਧਾਉਂਦੇ ਆ ਪਾਰਕ ਦਾ।
ਤੇ ਜਦੋਂ ਵੀ ਕਿਤੇ ਬੱਦਲ ਹੁੰਦੇ ਆ ਤੇ ਉਦੋਂ ਮੈਂ ਇੱਥੇ ਹੀ ਆਉਣਾ ਹੁੰਦਾ। ਘਰ ਦੇ ਸਾਹਮਣੇ ਹੋਣ ਕਰਕੇ ਇੱਕ ਖੁੱਲ੍ਹਾ ਥਾਂ ਹੈ, ਆਸਾ ਪਾਸਾ ਸਾਰਾ ਦਿਸ ਜਾਂਦਾ, ਸੋਹਣਾ ਲੱਗਦਾ। ਦੋ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ, ਇੱਕ ਤਾਂ ਮੌਸਮ ਦੀ ਰੰਗੀਨੀ ਤੇ ਇੱਕ ਪਾਰਕ ਦੀ ਰੰਗੀਨੀ। ਦੋਵੇਂ ਚੀਜ਼ਾਂ ਰਲ ਮਿਲ ਕੇ ਹੋਰ ਆਨੰਦ ਲਿਆ ਆਉਂਦੀਆਂ। ਕਹਿੰਦੇ ਕੁਦਰਤ ਦੇ ਮੀਂਹ ਦੇ ਪਾਣੀ ਦੇ ਵਿੱਚ ਬੇਸ਼ੱਕ ਕੋਈ ਰੰਗ ਨਹੀਂ ਹੁੰਦਾ, ਪਰ ਜਿੱਥੇ ਮੀਂਹ ਪੈਂਦਾ ਉਹ ਬਨਸਪਤੀ ਹੈ ਜਿੰਨੀ ਵੀ ਸਾਰੀ ਰੰਗੀਨ ਹੋ ਜਾਂਦੀ ਹੈ, ਉਹ 'ਚ ਰੰਗ ਭਰੇ ਜਾਂਦੇ ਹੈ। ਕਿਉਂਕਿ ਜਿਹੜੀ ਤੇਹ ਹੁੰਦੀ ਹੈ ਹਰੇਕ ਚੀਜ਼ ਨੂੰ ਹੈ ਤੇ ਹਰੇਕ ਚੀਜ਼ ਨੂੰ ਪਾਣੀ ਦੀ ਲੋੜ ਹੈ। ਪਾਣੀ ਬਿਨਾਂ ਨਾ ਤਾਂ ਕੁਦਰਤ ਵਜੂਦ ਵਿੱਚ ਆ ਸਕਦੀ ਹੈ ਤੇ ਨਾ ਹੀ ਇਨਸਾਨ ਤੇ ਨਾ ਹੀ ਕੋਈ ਪਸ਼ੂ ਪੰਛੀ। ਇਹਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਹੀ ਸਾਡੀ ਜੀਵਨ ਦੀ ਮੁੱਢਲੀ ਲੋੜ ਹੈ। ਮੀਂਹ ਜਦੋਂ ਵੀ ਪੈਂਦਾ ਹੈ ਤੇ ਉਦੋਂ ਕੁਦਰਤ ਨੂੰ ਵੀ ਸੁਹਾਣਾ ਕਰਦੀ ਹੈ ਤੇ ਸੋਹਣਾ ਕਰਦੀ ਹੈ। ਤੁਸੀਂ ਦੋਸਤੋ, ਅੱਗੇ ਤੋਂ ਵੀ ਮੈਂ ਲਾਈਵ ਇਸ ਤਰ੍ਹਾਂ ਹੁੰਦਾ ਰਹੂੰਗਾ YouTube channel 'ਤੇ। ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ, YouTube channel ਨੂੰ ਵਧਾਓ, ਹੋਰ ਸ਼ੇਅਰ ਕਰੋ। ਵੀਡੀਓ ਬਹੁਤ ਹੈ, 300, 325 ਵੀਡੀਓ ਮੈਂ ਇਹ 'ਚ ਅਪਲੋਡ ਕੀਤੀਆਂ ਹੋਈਆਂ। ਪਹਿਲਾਂ ਵਾਲਾ ਚੈਨਲ ਮੇਰਾ ਖਰਾਬ ਹੋ ਗਿਆ ਸੀਗਾ ਤੇ ਇਸ ਲਈ ਦੂਜੀ ਵਾਰੀ ਚੈਨਲ ਬਣਾਇਆ, ਹੋ ਗਏ 2-3 ਸਾਲ ਇਸ ਨੂੰ ਵੀ, ਪਰ ਮੈਂ ਜ਼ੋਰ ਦੇ ਕੇ ਕਿਸੇ ਨੂੰ ਕਹਿ ਨਹੀਂ ਸਕਿਆ ਕਿ ਇਸ ਨੂੰ ਸਬਸਕ੍ਰਾਈਬ ਕਰੋ। ਹੁਣ ਤੁਸੀਂ ਜ਼ਰੂਰ ਮੇਰੇ ਸਤਵਿੰਦਰ ਸਿੰਘ ਰਾਜਪਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਪਿੰਡਾਂ ਦੀਆਂ ਵੀਡੀਓ, ਜਿਹੜੀਆਂ ਕਿ ਪਿੰਡਾਂ ਦੀ ਜ਼ਿੰਦਗੀ ਦੀਆਂ ਨਾਲ ਜੁੜੀਆਂ ਵੀਡੀਓ ਹੈ, ਉਹ ਮੈਂ ਇਹਦੇ ਵਿੱਚ ਪਾਉਣਾ ਹੁੰਦਾ, ਪੇਂਡੂ ਪੱਧਰ ਦੀਆਂ। ਤੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਪਹਿਲਾਂ ਹੁੰਦਾ ਸੀ ਜਾਂ ਹੁਣ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਹੈਗਾ, ਕਿਸ ਤਰ੍ਹਾਂ ਦੀ ਫਸਲਬਾੜੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਲਗਾਤਾਰ ਤੁਹਾਡੇ ਨਾਲ ਲਾਈਵ ਹੁੰਦਾ ਰਹੂੰਗਾ। ਜੁੜੇ ਰਹੋ ਤੁਸੀਂ ਇਸੇ ਤਰ੍ਹਾਂ ਹੀ ਮੇਰੇ YouTube channel ਦੇ ਨਾਲ। ਹੋਰ ਦੋਸਤਾਂ ਨੂੰ ਜ਼ਰੂਰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੋਸਤਾਂ ਹੋਰਾਂ ਨੂੰ ਵੀ ਕਹੋ ਜਾਂ ਸ਼ੇਅਰ ਕਰੋ YouTube channel ਨੂੰ ਕਿ ਹੋਰ ਵੀ ਸਬਸਕ੍ਰਾਈਬ ਕਰ ਸਕਣ ਮੇਰੇ ਇਸ ਚੈਨਲ ਨੂੰ। ਬਹੁਤ ਧੰਨਵਾਦ ਹੋਊਗਾ ਤੁਹਾਡਾ। ਤੇ ਬੱਦਲਾਂ ਬਾਰੇ ਮੈਂ ਗੱਲ ਕਰ ਰਿਹਾ ਸਾਂ। ਬੱਦਲ ਹੁਣ ਇਸ ਟਾਈਮ ਕੇਰਾਂ ਤਾਂ ਆਹ ਵੇਖੋ ਸੰਨ੍ਹ ਜਿਹਾ ਛੱਡ ਕੇ, ਪਾਟ ਕੇ ਸੂਰਜ ਸਿਰ ਤੇ ਆ ਖੜ੍ਹਿਆ ਬਿਲਕੁਲ ਹੀ। ਦੇਖੋ, ਕਿਣ ਮਿਣ ਜਿਹੜੀ ਥੋੜ੍ਹੀ ਬਹੁਤ ਹੁੰਦੀ ਹੈ, ਉਹ ਹੁੰਦੀ ਰਹੂਗੀ, ਜਾਂ ਸ਼ਾਮ ਤੱਕ ਕੋਈ ਐਦੂੰ ਵੱਧ ਵੀ ਮਾੜਾ ਮੋਟਾ ਮੀਂਹ ਪਊਗਾ।
ਥੋੜ੍ਹਾ ਬਹੁਤ ਮੀਂਹ ਹੋਰ ਆ ਜਾਂਦਾ ਤੇ ਚੰਗੀ ਗੱਲ ਹੈ, ਫਸਲਾਂ ਨੂੰ ਥੋੜ੍ਹਾ ਬਹੁਤ ਫਾਇਦਾ ਹੋਊਗਾ, ਪਰ ਜ਼ਿਆਦਾ ਮੀਂਹ ਦਾ ਨੁਕਸਾਨ ਹੋਊਗਾ ਕਿਉਂਕਿ ਝੋਨੇ ਹੁਣ ਪੱਕੇ ਖੜ੍ਹੇ ਆ। ਇਸੇ ਤਰ੍ਹਾਂ ਹੀ ਨਰਮੇ ਹੈ, ਨਰਮੇ ਵੀ ਪਹਿਲੀ ਚੁਗਾਈ ਵੱਲ ਮੇਰੇ ਖਿਆਲ ਪਹੁੰਚ ਗਏ ਹੋਣੇ ਆ, ਕਿਉਂਕਿ ਭਾਦੋਂ ਤੋਂ ਬਾਅਦ ਅੱਜ ਕੱਲ੍ਹ ਪੱਕਣ ਝੋਨੇ ਖਿੜਨ ਲੱਗ ਜਾਂਦੇ ਆ। ਇਸ ਕਰਕੇ ਫਸਲਾਂ ਦਾ ਜ਼ਰੂਰ ਨੁਕਸਾਨ ਹੁੰਦਾ। ਮੂੰਗੀਆਂ ਜਿੱਥੇ ਖੜ੍ਹੀਆਂ, ਮੂੰਗੀਆਂ ਨੂੰ ਵੀ ਨੁਕਸਾਨ ਹੁੰਦਾ, ਜਾਂ ਵੱਢੀਆਂ ਪਈਆਂ ਮੂੰਗੀਆਂ ਉਹਨਾਂ ਨੂੰ ਵੀ ਨੁਕਸਾਨ ਹੁੰਦਾ। ਅਤੇ ਦੋਸਤੋ, ਉਮੀਦ ਹੈ ਤੁਹਾਡੇ ਵੀ ਮੌਸਮ ਜ਼ਰੂਰ ਇਸ ਤਰ੍ਹਾਂ ਦਾ ਹੋਇਆ ਹੋਊਗਾ। ਜੇ ਕਿਤੇ ਹੋਇਆ ਤਾਂ ਜ਼ਰੂਰ ਮੈਨੂੰ ਮੈਸੇਜ ਕਰ ਸਕਦੇ ਹੋ, ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਕਿਹੋ ਜਿਹਾ ਮੌਸਮ ਲੱਗਿਆ ਤੁਹਾਡੇ ਹੈ। ਅਤੇ ਕੋਸ਼ਿਸ਼ ਕਰਿਓ, ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਬਹੁਤ ਮਿਹਰਬਾਨੀ ਹੋਊਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕੋ ਤਾਂ ਬਹੁਤ ਮਿਹਰਬਾਨੀ ਹੋਊਗੀ। ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਇੱਕ ਵਾਰੀ ਫੇਰ ਤੋਂ ਤੁਹਾਨੂੰ ਮੈਂ ਬੇਨਤੀ ਕਰ ਰਿਹਾ ਕਿ ਮੇਰਾ ਪਹਿਲਾਂ ਵਾਲਾ YouTube channel ਜਿਹੜਾ ਹੈਗਾ ਉਹ ਵੀ ਵਿੱਚ ਹੀ ਪਿਆ ਇੱਥੇ, ਜੇ ਤੁਸੀਂ ਸਰਚ ਕਰੋਗੇ ਉਹ 9000 ਫੋਲੋਵਰ ਉਹਦੇ ਸੀਗੇ, 9000 ਤੋਂ ਉੱਤੇ ਸੀ ਵੈਸੇ, ਹੁਣ ਘੱਟ ਗਏ ਕਿਉਂਕਿ 2-3 ਸਾਲਾਂ ਤੋਂ ਉਹਦੇ 'ਤੇ ਮੈਂ ਕੋਈ ਵੀਡੀਓ ਨਹੀਂ ਪਾਈ। ਇਸ ਚੈਨਲ 'ਤੇ ਪਾਉਣਾ ਹੁੰਦਾ, ਅਤੇ ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਹੋਰਾਂ ਦੋਸਤਾਂ ਨੂੰ ਵੀ ਕਰਾਓ। ਮੈਂ ਕਦੇ ਨਹੀਂ ਤੁਹਾਨੂੰ ਵੀਡੀਓ ਪਾ ਕੇ ਕਿਹਾ, ਪਰ ਅੱਜ ਬੇਨਤੀ ਕਰਦਾ ਕਿ ਹੋਰ ਦੋਸਤਾਂ ਨੂੰ ਵੀ ਕਹੋ ਕਿ ਸਬਸਕ੍ਰਾਈਬ ਕਰਨ, ਸ਼ੇਅਰ ਕਰਨ ਵੀਡੀਓ ਨੂੰ। ਜੋ ਤੁਹਾਨੂੰ ਚੰਗੀ ਲੱਗਦੀ ਹੈ ਉਸ ਨੂੰ ਸ਼ੇਅਰ ਜ਼ਰੂਰ ਕਰੋ। ਬਹੁਤ ਤਰ੍ਹਾਂ ਦੀਆਂ ਵੀਡੀਓ ਇਸ ਮੇਰੇ ਚੈਨਲ ਦੇ ਵਿੱਚ ਹੈਗੀਆਂ, ਜੋ ਵੀ ਤੁਹਾਨੂੰ ਚੰਗੀ ਲੱਗਦੀ ਹੈ ਪੁਰਾਣੀ, ਉਸ ਨੂੰ ਸ਼ੇਅਰ ਕਰੋ। ਗਾਉਣ ਵਜਾਉਣ ਵਾਲੀਆਂ ਵੀ ਹੈ, ਦੇਸੀ ਸਿੰਗਰ ਜਿਹੜੇ ਪਿੰਡਾਂ ਦੇ ਵਿੱਚ ਆਮ ਆਪਣੇ ਗਾਇਕ ਹੁੰਦੇ ਉਹਨਾਂ ਬਾਰੇ ਵੀ ਵੀਡੀਓ ਹੈਗੀਆਂ। ਜੋ ਵੀ ਤੁਹਾਨੂੰ ਚੰਗੀ ਲੱਗਦੀ ਹੈ ਤੇ ਜ਼ਰੂਰ ਉਹਨੂੰ ਸ਼ੇਅਰ ਕਰੋ, ਤੁਹਾਡਾ ਧੰਨਵਾਦ ਹੋਊਗਾ। YouTube channel ਨੂੰ ਤੁਸੀਂ ਵਧਾਵਾ ਦਿਓਗੇ ਥੋੜ੍ਹਾ ਜਿਹਾ। 812 ਕੀ ਸਾਰੇ ਸਬਸਕ੍ਰਾਈਬਰ ਹੈ, 1000 ਤੱਕ ਵੀ ਹੋ ਜਾਣ ਕੇਰਾਂ ਉਹ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਮੋਨੋਟਾਈਜ਼ ਹੋ ਜਾਊਗਾ, ਫਿਰ ਆਪਣੇ ਆਪ ਸਬਸਕ੍ਰਾਈਬਰ ਵੱਧਦੇ ਰਹਿੰਦੇ ਆ, YouTube ਆਪਣੇ ਆਪ ਹੀ ਸਬਸਕ੍ਰਾਈਬਰ ਦਿੰਦਾ ਰਹਿੰਦਾ। ਪਰ ਕੇਰਾਂ ਮੈਂ ਜ਼ੋਰ ਦੇ ਕੇ ਨਹੀਂ ਕਿਹਾ, ਹੁਣ ਤੁਹਾਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ, ਸਤਿੰਦਰ ਸਿੰਘ ਰਾਜਪਾਲ ਚੈਨਲ ਨੂੰ, ਇਸ ਨੂੰ ਸਬਸਕ੍ਰਾਈਬ ਕਰੋ ਤੇ ਮੈਂ ਤਾਂ ਜੋ ਹੋਰ ਵੀਡੀਓ ਪਾਉਂਦਾ ਰਵਾਂ, ਮੇਰਾ ਹੌਸਲਾ ਵਧੂਗਾ। ਕੇਰਾਂ ਤਾਂ ਮਨ ਇਸ ਤਰ੍ਹਾਂ ਕਰਦਾ ਕਿ ਕੋਈ ਆਉਂਦਾ ਤਾਂ ਹੈ ਨਹੀਂ ਸੱਜਣ ਮਿੱਤਰ, ਤੇ ਕੀ ਕਰੀਏ ਤੇ ਕੀ ਨਾ ਕਰੀਏ। ਕੋਸ਼ਿਸ਼ ਹੋਊਗੀ ਮੇਰੀ ਕਿ ਰੋਜ਼ ਤੁਹਾਡੇ ਨਾਲ ਲਾਈਵ ਆਵਾਂ। ਇਹ YouTube ਵੱਲੋਂ ਮੈਨੂੰ ਮੈਸੇਜ ਵੀ ਆਇਆ ਹੋਇਆ, ਲਾਈਵ ਆ ਕੇ ਤੁਹਾਨੂੰ ਇਸ ਤਰ੍ਹਾਂ ਦੀਆਂ ਰੰਗੀਨੀਆਂ ਜਿਹੜੀਆਂ ਹੈਗੀਆਂ ਜ਼ਰੂਰ ਦਿਖਾਉਂਦਾ ਰਹੂੰਗਾ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਤੁਸੀਂ ਸੱਜਣ ਮਿੱਤਰ ਜੁੜੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।